ਕਿ ਸਾਡੇ ਦੇਸ਼ 'ਚ ਬਾਬੇ ਬਹੁਤ ਨੇ, ਹਜੇ ਤੱਕ ਕਿਸੇ ਵੱਡੇ ਬਾਬੇ ਨੇ, ਕਥਾਕਾਰ ਨੇ, ਕਿਸੇ ਨੇ ਵੀ, ਦੋ ਦੋ ਲੱਖ ਕਰੋੜ ਦੇ ਮਾਲਕ ਹੈਗੇ ਨੇ ਜਿਹੜੇ ਕੋਈ ਯੋਗ ਕਰਕੇ ਦਿਖਾ ਰਹੇ ਨੇ, ਕੋਈ ਕੁਛ ਦਿਖਾ ਰਹੇ ਨੇ, ਕਿਸੇ ਬਾਬੇ ਨੇ ਆਪਣੇ ਕੋਲੋਂ ਦੋ ਰੁਪਏ ਕੱਢ ਕੇ ਇੱਥੇ ਨਹੀਂ ਭੇਜੇ ਹੈਗੇ। ਖਾਸ ਕਰਕੇ ਮੈਂ ਕਹਿਣ ਜਾ ਰਿਹਾ, ਤੁਸੀਂ ਸਮਝ ਰਹੇ ਹੈਗੇ ਤੁਸੀਂ।
ਇੱਥੇ ਆਪਾਂ ਖੜੇ ਹਾਂ ਦੁਆਬੇ ਦੀ ਧਰਤੀ ਤੇ, ਤੇ ਵੀ ਬਹੁਤ ਵੱਡੇ ਵੱਡੇ ਡੇਰੇ ਆ।
ਨੈਤਿਕ ਫਰਜ਼ ਬਣਦਾ ਜੀ, ਉਹਨਾਂ ਦੇ ਫੋਲੋਵਰ ਹੀ ਇੰਨੇ ਹੈ, ਜੇ ਇੱਕ ਇੱਕ ਰੁਪਿਆ ਵੀ ਦੇਣ ਤੇ ਬਹੁਤ ਵੱਡੀ ਇੱਥੇ ਸਮਰਿੱਧੀ ਆ ਸਕਦੀ ਹੈ। ਇੱਥੇ ਸੱਤ ਅੱਠ ਦਿਨ ਬਾਅਦ ਬਹੁਤ ਬੁਰਾ ਹਾਲ ਹੋਏਗਾ, ਜਦੋਂ ਪਾਣੀ ਸੁੱਕ ਜਾਏਗਾ, ਥੱਲੋਂ ਕਿਤੇ ਪਸ਼ੂਆਂ ਦੀਆਂ ਲਾਸ਼ਾਂ ਨਿਕਲਣਗੀਆਂ, ਹੋ ਸਕਦਾ ਵਾਹਿਗੁਰੂ ਨਾ ਕਰੇ ਕਿਸੇ ਮਾਨਵ ਦੀ ਵੀ ਨਿਕਲ ਸਕਦੀ ਹੈ, ਕਈ ਚੀਜ਼ਾਂ ਨਿਕਲਣਗੀਆਂ, ਸੱਪ ਚੂਹੇ ਮਰੇ ਹੋਏ, ਤੇ ਉਸ ਤੋਂ ਬਾਅਦ ਬਿਮਾਰੀ ਫੈਲਣ ਦਾ ਡਰ ਰਹਿੰਦਾ ਜੀ। ਹੁਣ ਸਾਡਾ ਕੰਮ ਹੈ ਉਸ ਗੱਲ ਨੂੰ ਪ੍ਰਸ਼ਾਸਨ ਤੱਕ ਪਹੁੰਚਾਉਣਾ ਕਿ ਇੱਥੇ ਤੁਰੰਤ ਪ੍ਰਭਾਵ ਨਾਲ ਦਵਾਈਆਂ ਛਿੜਕੀਆਂ ਜਾਣ। ਹੁਣ ਇੱਥੇ ਜੋ ਭੇਜਣ ਦੀ ਲੋੜ ਹੈ ਰੈਸਕਿਊ ਵਾਸਤੇ, ਉਹ ਤੁਹਾਨੂੰ ਇੱਥੇ ਸੈਨੀਟਾਈਜ਼ਰ ਦੇ ਪੰਪ ਭੇਜਣ ਦੀ ਲੋੜ ਹੈ, ਫੋਗਿੰਗ ਮਸ਼ੀਨਾਂ ਭੇਜਣ ਦੀ ਲੋੜ ਹੈ, ਫਿਨਾਇਲ ਭੇਜਣ ਦੀ ਲੋੜ ਹੈ, ਡਿਟੋਲ ਭੇਜਣ ਦੀ ਲੋੜ ਹੈ, ਬਲੀਚਿੰਗ ਪਾਊਡਰ ਭੇਜਣ ਦੀ ਲੋੜ ਹੈ, ਕਿਉਂਕਿ ਇਹਨਾਂ ਘਰਾਂ ਦੇ ਵਿੱਚ ਜਿਨ੍ਹਾਂ ਦੇ ਬਿਸਤਰੇ ਨਹੀਂ ਹੈਗੇ ਅੱਜ, ਉਹਨਾਂ ਨੂੰ ਮੰਜੀਆਂ ਵੀ ਚਾਹੀਦੀਆਂ ਤੇ ਬਿਸਤਰੇ ਵੀ ਚਾਹੀਦੇ ਨੇ। ਇਹਨਾਂ ਦਾ ਹਿਊਮਨ ਰਾਈਟ ਬਣਦਾ ਹੈਗਾ, ਇੱਕ ਮਾਨਵ ਅਧਿਕਾਰ ਬਣਦਾ ਹੈ ਕਿ ਇਹਨਾਂ ਨੂੰ ਜ਼ਿੰਦਗੀ ਵੀ ਦੇਣ ਦਾ ਸਾਡਾ ਫਰਜ਼ ਹੈ ਤੇ ਜੀਣ ਰੱਖਣ ਵਾਸਤੇ ਜੋ ਸਾਧਨ ਨੇ ਉਹ ਵੀ ਦੇਣੇ ਪੈਣਗੇ ਸਾਨੂੰ। ਔਰ ਮੈਂ ਹੁਣ ਦਿੱਲੀ ਤੋਂ ਆ ਰਿਹਾ ਸੀ, ਘੱਟੋ ਘੱਟ ਦੋ ਸੌ ਟਰੱਕ ਮੈਂ ਦੇਖਿਆ ਜਿਹੜਾ ਕਿ ਦੂਜੇ ਕਮਿਊਨਿਟੀ ਦੇ ਲੋਕ ਭਰ ਭਰ ਕੇ ਲੈ ਕੇ ਆ ਰਹੇ ਨੇ, ਤੇ ਕਿਤੇ ਨਾ ਕਿਤੇ ਤੇ ਲੋਕਾਂ ਦੇ ਵਿੱਚ ਮਾਨਵਤਾ ਹੈਗੀ ਹੈ ਜੀ। ਉਹ ਕਹਿੰਦੇ ਨਾ ਕਿ ਆਪਣੇ ਲਈ ਜੀਏ ਤਾਂ ਕਿਆ ਜੀਏ, ਤੂੰ ਜੀਏ ਦਿਲ ਜਮਾਨੇ ਕੇ ਲਈ, ਸਾਡਾ ਫਰਜ਼ ਬਣਦਾ ਹੈ।
ਪੰਜਾਬ ਦੇ ਹੜ੍ਹ ਪੀੜਤ ਖੇਤਰਾਂ ਦੇ ਵਿੱਚ ਸੇਵਾ ਦੇ ਲਈ, ਮਦਦ ਦੇ ਲਈ ਦੂਰੋਂ ਦੂਰੋਂ ਲੋਕ ਪਹੁੰਚ ਰਹੇ ਨੇ। ਤਾਂ ਅੱਜ ਪਹੁੰਚੇ ਨੇ Jitender Singh Shunty, ਜਿਹੜੇ ਸਿਆਸਤਦਾਨ ਵੀ ਨੇ ਪਰ ਜਿਹੜੇ ਨਾਲ ਸਮਾਜ ਸੇਵੀ ਵੀ ਨੇ। ਅਸਲ ਮਾਇਨਿਆਂ ਦੇ ਵਿੱਚ ਜਿਹੜੇ ਸਮਾਜ ਸੇਵੀ ਨੇ, ਪੂਰਾ ਦੇਸ਼ ਨਹੀਂ ਪੂਰੀ ਦੁਨੀਆ ਦੇ ਵਿੱਚ ਜਿੱਥੇ ਇੱਥੇ ਪੰਜਾਬੀ ਜਾਂ ਭਾਰਤੀ ਲੋਕ ਬੈਠੇ ਨੇ ਉਹਨਾਂ ਨੂੰ ਜਾਣਦੇ ਨੇ, ਜਿਨ੍ਹਾਂ ਨੇ ਕਰੋਨਾ ਕਾਲ ਦੇ ਵਿੱਚ ਕਰੀਬ ਚਾਰ ਪੰਜ ਹਜ਼ਾਰ ਲਾਸ਼ਾਂ ਦਾ ਸੰਸਕਾਰ ਕੀਤਾ, ਉਹ ਲਾਸ਼ਾਂ ਜਿਨ੍ਹਾਂ ਨੂੰ ਆਪਣੇ ਵੀ ਛੱਡ ਗਏ ਸੀ ਰੋਲਣ ਦੇ ਲਈ। ਤਾਂ ਇਹਨਾਂ ਨੇ ਉਸ ਦੌਰ ਦੇ ਵਿੱਚ ਉਹਨਾਂ ਲੋਕਾਂ ਦੇ ਨਾਲ ਉਹਨਾਂ ਲੋਕ ਲਾਸ਼ਾਂ ਦਾ ਸੰਸਕਾਰ ਕੀਤਾ ਤੇ ਬਹੁਤ ਸਾਰੇ ਕਰੀਬ ਵੀਹ ਹਜ਼ਾਰ ਲੋਕਾਂ ਨੂੰ ਐਂਬੂਲੈਂਸ ਰਾਹੀਂ ਹਸਪਤਾਲ ਪਹੁੰਚਾਇਆ। ਉਸ ਤੋਂ ਬਾਅਦ ਵੱਡਾ ਨਾਮ ਜਿਨ੍ਹਾਂ ਦਾ ਹੋਇਆ, ਜਿਨ੍ਹਾਂ ਨੂੰ ਲੋਕ ਜਾਣਦੇ ਆ, ਇਹਨਾਂ ਦੀ ਜਿਹੜੀ ਸੇਵਾ ਉਹਨੂੰ ਲੋਕ ਸਿਜਦਾ ਕਰਦੇ। ਤੇ ਅੱਜ Sultanpur Lodhi ਪਹੁੰਚੇ ਨੇ ਹੜ੍ਹ ਪੀੜਤਾਂ ਦੀ ਮਦਦ ਦੇ ਲਈ, ਸਾਡੇ ਨਾਲ ਨੇ ਗੱਲ ਕਰਦੇ ਹਾਂ। ਸ਼ੰਟੀ, ਸਭ ਤੋਂ ਪਹਿਲਾਂ ਤਾਂ ਸਵਾਗਤ ਆ ਤੁਹਾਡਾ ਪੰਜਾਬ ਤੇ ਪੂਰੇ ਪੰਜਾਬ ਵੱਲੋਂ ਤੁਹਾਡਾ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਤੁਸੀਂ ਅੱਜ ਸੇਵਾ ਦੇ ਲਈ ਪਹੁੰਚੇ ਹੋ, ਕੀ ਲੈ ਸਭ ਤੋਂ ਪਹਿਲੀ ਗੱਲ ਤਾਂ ਇਹ ਆ ਕਿ ਅਸੀਂ ਅਸਲ ਦੇ ਵਿੱਚ ਲੋਕ ਜਦੋਂ ਇੱਥੇ ਆਉਂਦੇ ਸੀ ਨਾ, ਉਹ ਰਸ਼ ਦੇ ਵਿੱਚ ਆਉਂਦੇ ਸੀ, ਜ਼ਿਆਦਾਤਰ ਲੋਕ ਫੋਟੋਆਂ ਵਾਲੇ ਸੀਗੇ ਤੇ ਉਹ ਸ਼ਾਇਦ ਚਲੋ ਸਮਾਨ ਥੋੜਾ ਸੀ ਬਹੁਤ ਸੀ ਗੱਲ ਅਲੱਗ ਸੀ, ਪਰ ਤੁਸੀਂ ਉਸ ਵੇਲੇ ਆਏ ਹੋ ਜਦੋਂ ਥੋੜਾ ਜਦੋਂ ਲੋੜ ਆ ਸਮਾਨ ਦੀ ਤੇ ਜਦੋਂ ਥੋੜਾ ਜਿਹਾ ਕਿਸ਼ਤੀਆਂ ਵਾਲੇ ਪਾਸੋਂ ਜਾਂ ਹੋਰ ਪਾਸੋਂ ਵੀ ਥੋੜਾ ਜਿਹਾ ਮਸਲਾ ਰੈਲਾ ਹੋ ਗਿਆ, ਤੁਸੀਂ ਉਸ ਮੌਕੇ ਪਹੁੰਚੋ। ਸੇਵਾ ਕੀ ਆ ਤੁਹਾਡੀ, ਕੀ ਸਮਾਨ ਸੀ ਲੈ ਕੇ ਆਏ?
ਸੱਚ ਮਾਇਨੇ 'ਚ ਮੈਂ ਅੱਜ ਇੱਥੇ ਕੋਈ ਸੇਵਾ ਕਰਨ ਨਹੀਂ ਆਇਆ।
ਮੈਂ ਇੱਕ ਗਰਾਊਂਡ ਜ਼ੀਰੋ ਰਿਪੋਰਟ ਲੈਣ ਆਇਆ ਵਾਂ ਕਿ ਕਿਆ ਲੋਕਾਂ ਤੱਕ ਉਹ ਮਦਦ ਪ੍ਰਸ਼ਾਸਨ ਦੀ ਪਹੁੰਚੀ ਵੀ ਹੈ ਕਿ ਨਹੀਂ ਪਹੁੰਚੀ, ਕਿਉਂਕਿ ਬਾਊਪੁਰ ਜਿੱਥੇ ਮੈਂ ਖੜਾ ਵਾਂ ਗੁਰੂਆਂ ਦੀ ਨਗਰੀ ਹੈ। ਅਠਾਸੀ 'ਚ ਵੀ ਇਹਨਾਂ ਨੇ ਬਾੜ ਝੇਲੀ, ਬਾਈ 'ਚ, ਤੇਈ 'ਚ ਵੀ ਝੇਲੀ ਤੇ ਅੱਜ ਫਿਰ ਮਸਾਂ ਹੀ ਸਟੈਂਡ ਹੋਏ ਸੀਗੇ। ਮੈਂ ਦੇਖ ਕੇ ਆਇਆ, ਅੰਦਰ ਪਿੰਡ ਤੱਕ ਜਾ ਕੇ ਦੇਖ ਕੇ ਆਇਆ ਮੈਂ, ਤਕਰੀਬਨ ਘਰਾਂ ਦਾ ਸਮਾਨ ਕਿਸ ਤਰ੍ਹਾਂ ਉਜੜਿਆ ਪਿਆ ਜੀ, ਇੱਕ ਇੱਕ ਤਿਲ ਤਿਲ ਜੋੜ ਕੇ ਕਿਸੇ ਨੇ ਬਣਾਇਆ ਹੋਏਗਾ, ਫਸਲ ਤੇ ਗਈ ਸੋ ਗਈ। ਤੇ ਮੈਂ ਉੱਥੇ ਲੋਕਾਂ ਦੇ ਬਿਆਨ ਵੀ ਲਿੱਤੇ ਨੇ, ਲੋਕਾਂ ਦੇ ਵਿਚਾਰ ਵੀ ਲਿੱਤੇ ਨੇ, ਜਿਨ੍ਹਾਂ ਕੋਲ ਪੁੱਛਿਆ ਕਿ ਤੁਹਾਡਾ ਹੁਣ ਅੱਗੇ ਵਾਸਤੇ ਕੀ ਕੀ ਪਲਾਨਿੰਗ ਹੈ। ਕੁਝ ਗੱਲਾਂ ਉਹਨਾਂ ਨੇ ਅੱਛੀਆਂ ਵੀ ਕਹੀਆਂ, ਕੁਝ ਮਾੜੀਆਂ ਵੀ ਕਹੀਆਂ, ਲੇਕਿਨ ਜੋ ਵੀ ਗੱਲਾਂ ਕਹੀਆਂ, ਮੇਰਾ ਫਰਜ਼ ਬਣਦਾ ਹੈ ਐਜ਼ ਅ ਪਦਮ ਸ਼੍ਰੀ, ਮੈਂ ਦੇਸ਼ ਦਾ ਬੱਚਾ ਹਾਂ ਜੀ, ਮੇਰੀ ਜਾਨ ਦੇਸ਼ ਵਾਸਤੇ ਹੈ ਜੀ, ਮੈਂ ਸੱਚ ਬੋਲਣਾ ਜੀ, ਚਾਹੇ ਮੈਨੂੰ ਉਹ ਰਾਸ਼ਟਰਪਤੀ ਜੀ ਨੂੰ ਕਹਿਣਾ ਪਏ, ਪ੍ਰਧਾਨ ਮੰਤਰੀ ਜੀ ਨੂੰ ਕਹਿਣਾ ਪਏ, ਮੁੱਖ ਮੰਤਰੀ ਜੀ ਨੂੰ ਕਹਿਣਾ ਪਏ ਜਾਂ ਜਿਨ੍ਹਾਂ ਦੀ ਸਰਕਾਰ ਹੈ ਕੇਜਰੀਵਾਲ ਜੀ।
ਜੀ,
ਇਹ ਮੇਰੇ ਨਾਲ ਖੜੇ ਨੇ ਇੱਥੋਂ ਦੇ ਸਰਪੰਚ ਸਾਹਿਬ, ਇਹਨਾਂ ਨੂੰ ਮੈਂ ਪੁੱਛਿਆ ਕਿ ਜਿਹੜਾ ਜਿੱਥੇ ਖੇਤ 'ਚ ਰੇਤ ਪਈ ਹੈ, ਇਹ ਜਿਹੜਾ ਬਿਆਨ, ਇਹ ਜਿਹੜਾ ਕਾਨੂੰਨ ਪਾਸ ਹੋਇਆ ਹੈ, ਇਹਨਾਂ ਨੇ ਆਪਣੇ ਦਿਲੋਂ ਕਿਹਾ ਕਿ ਸਾਨੂੰ ਇੰਨਾ ਇੰਨਾ ਆਸਰਾ ਤੇ ਮਿਲ ਗਿਆ ਨਾ ਘੱਟੋ ਘੱਟ ਕਿ ਹੁਣ ਸਾਡੀ ਰੇਤ ਕੋਈ ਸਰਕਾਰ ਤੇ ਨਹੀਂ ਚੁੱਕੇਗੀ, ਸਾਡੇ ਤੇ ਪਰਚਾ ਤੇ ਕੋਈ ਨਹੀਂ ਹੋਏਗਾ। ਤੇ ਮੈਨੂੰ ਲੱਗਦਾ ਜਿਹੜੀਆਂ ਗੱਲਾਂ ਅੱਛੀਆਂ ਹੋਈਆਂ ਨੇ ਉਹ ਠੀਕ ਨੇ, ਜਿਹੜੀਆਂ ਹੋਰ ਹੋਣੀਆਂ ਨੇ ਅੱਛੀਆਂ, ਉਹਦੇ ਵਾਸਤੇ ਮੈਂ ਲਿਸਟ ਬਣਾ ਕੇ ਲੈ ਕੇ ਜਾ ਰਿਹਾ ਔਰ ਮੇਰਾ ਫਰਜ਼ ਬਣਦਾ ਉਹਨੂੰ ਪਹੁੰਚਾਉਣਾ ਇਹਨਾਂ ਲੋਕਾਂ ਨੂੰ, ਜਿਹੜੇ ਪੰਜਾਬ ਦੇ ਉਹ ਵਾਸੀ ਜਿਹੜੇ ਦੇਸ਼ ਔਰ ਦੁਨੀਆ ਦੇ ਵਿੱਚ ਕਿਤੇ ਵੀ ਕੋਈ ਤਕਲੀਫ ਆਉਂਦੀ ਹੈ ਸਭ ਤੋਂ ਪਹਿਲੇ ਖੜੇ ਹੁੰਦੇ ਨੇ ਜੀ। ਤੇ ਅੱਜ ਜਦੋਂ ਇਹਨਾਂ ਤੇ ਇੰਨਾ ਬੁਰਾ ਵਕਤ ਆਇਆ ਤੇ ਸਾਡੇ ਪੂਰੇ ਦੇਸ਼ ਦਾ ਫਰਜ਼ ਬਣਦਾ ਹੈ।
ਤੁਸੀਂ ਕੀ ਜਾ ਕੇ ਦੇਖਿਆ ਲੋਕਾਂ ਨੂੰ ਮਿਲ ਕੇ, ਕਿਹੜੀ ਚੀਜ਼ ਆ ਅਸਲ ਦੇ ਵਿੱਚ? ਕਿਉਂਕਿ ਰਾਸ਼ਨ ਤਾਂ ਪੰਜਾਬ, ਹਰਿਆਣਾ, ਰਾਜਸਥਾਨ ਤੋਂ ਬਹੁਤ ਲੋਕਾਂ ਨੇ ਸੇਵਾ ਬਹੁਤ ਜ਼ਿਆਦਾ ਪਹੁੰਚੀ ਆ। ਰਾਸ਼ਨ ਤਾਂ ਈਵਨ ਇਹ ਆ ਵੀ ਕੁਛ ਕੁ ਲੋਕ ਜਮ੍ਹਾਂਖੋਰੀ ਵਾਲੇ ਪਾਸੇ ਵੀ ਗਏ, ਰਾਸ਼ਨ ਦੀ ਤਾਂ ਲੋੜ ਹੈ ਨਹੀਂ। ਅਸਲ ਮਾਇਨੇ 'ਚ ਸਮੱਸਿਆਵਾਂ ਤੁਸੀਂ ਜਾ ਕੇ ਦੇਖੀਆਂ ਕੀ ਨੇ, ਮੁੱਖ ਸਮੱਸਿਆ ਕਿਹੜੀ ਹੈ ਇਹਨਾਂ ਦੀ?
ਮੈਂ ਤੁਹਾਨੂੰ ਦੱਸ ਦਵਾਂ ਕਿ ਮੈਂ ਖਾਲੀ ਐਨ ਜੀ ਓ ਨਹੀਂ ਚਲਾਉਂਦਾ, ਮੈਂ ਇੱਕ ਸਟੂਡੈਂਟ ਹਾਂ ਡਿਜ਼ਾਸਟਰ ਮੈਨੇਜਮੈਂਟ ਦਾ।
ਜੀ ਜੀ
National Institute of Disaster Management ਤੋਂ ਮੈਂ ਪੜ੍ਹਿਆ ਹੋਇਆ ਵਾਂ। ਮੇਰਾ ਬੇਟਾ ਲੰਡਨ ਤੋਂ ਹੀ ਕੋਰਸ ਕਰਕੇ ਆਇਆ, ਕਵੈਂਟਰੀ ਯੂਨੀਵਰਸਿਟੀ ਤੋਂ।
ਜੀ।
ਇੱਥੇ ਸੱਤ ਅੱਠ ਦਿਨ ਬਾਅਦ ਬਹੁਤ ਬੁਰਾ ਹਾਲ ਹੋਏਗਾ ਜਦੋਂ ਪਾਣੀ ਸੁੱਕ ਜਾਏਗਾ, ਥੱਲੋਂ ਕਿਤੇ ਪਸ਼ੂਆਂ ਦੀਆਂ ਲਾਸ਼ਾਂ ਨਿਕਲਣਗੀਆਂ, ਹੋ ਸਕਦਾ ਵਾਹਿਗੁਰੂ ਨਾ ਕਰੇ ਕਿਸੇ ਮਾਨਵ ਦੀ ਵੀ ਨਿਕਲ ਸਕਦੀ ਹੈ, ਚੂਹੇ ਚੂਹੇ ਕਈ ਚੀਜ਼ਾਂ ਨਿਕਲਣਗੀਆਂ, ਸੱਪ ਚੂਹੇ ਮਰੇ ਹੋਏ, ਤੇ ਉਸ ਤੋਂ ਬਾਅਦ ਬਿਮਾਰੀ ਫੈਲਣ ਦਾ ਡਰ ਰਹਿੰਦਾ ਜੀ। ਹੁਣ ਸਾਡਾ ਕੰਮ ਹੈ ਉਸ ਗੱਲ ਨੂੰ ਪ੍ਰਸ਼ਾਸਨ ਤੱਕ ਪਹੁੰਚਾਉਣਾ ਕਿ ਇੱਥੇ ਤੁਰੰਤ ਪ੍ਰਭਾਵ ਨਾਲ ਦਵਾਈਆਂ ਛਿੜਕੀਆਂ ਜਾਣ, ਤੁਰੰਤ ਪ੍ਰਭਾਵ ਨਾਲ ਉਹ ਜਿਹੜੀਆਂ ਅੰਦਰੋਂ ਜੀਵ ਜੀਵ ਨਿਕਲਣੇ ਨੇ, ਯਾਨੀ ਜਿਨ੍ਹਾਂ ਦੇ ਹੱਡੀਆਂ ਨੇ, ਸਰੀਰ ਹੈ, ਜੋ ਵੀ ਹੈ, ਉਹਨੂੰ ਇੱਥੋਂ ਫਟਾਫਟ ਤੋਂ ਰਿਮੂਵ ਕੀਤਾ ਜੇ, ਨਹੀਂ ਤੇ ਗੁਜਰਾਤ 'ਚ ਯਾਦ ਹੈ ਪਲੇਗ ਫੈਲ ਗਈ ਸੀ ਚੂਹਿਆਂ ਨਾਲ ਹੀ।
ਜੀ ਜੀ ਬਿਲਕੁਲ।
ਤੇ ਇਹ ਗੱਲਾਂ, ਇਹਦੇ ਇਲਾਵਾ ਲੋਕਾਂ ਅੱਗੇ ਮੈਂ ਬੇਨਤੀ ਕਰਾਂਗਾ ਕਿ ਹੁਣ ਖਾਣਾ ਪੀਣਾ ਛੱਡ ਦਿਓ ਤੁਸੀਂ। ਹੁਣ ਇੱਥੇ ਜੋ ਭੇਜਣ ਦੀ ਲੋੜ ਹੈ ਰੈਸਕਿਊ ਵਾਸਤੇ, ਉਹ ਤੁਹਾਨੂੰ ਇੱਥੇ ਸੈਨੀਟਾਈਜ਼ਰ ਦੇ ਪੰਪ ਭੇਜਣ ਦੀ ਲੋੜ ਹੈ, ਫੋਗਿੰਗ ਮਸ਼ੀਨਾਂ ਭੇਜਣ ਦੀ ਲੋੜ ਹੈ, ਫਿਨਾਇਲ ਭੇਜਣ ਦੀ ਲੋੜ ਹੈ, ਡਿਟੋਲ ਭੇਜਣ ਦੀ ਲੋੜ ਹੈ, ਬਲੀਚਿੰਗ ਪਾਊਡਰ ਭੇਜਣ ਦੀ ਲੋੜ ਹੈ, ਕਿਉਂਕਿ ਇਹਨਾਂ ਘਰਾਂ ਦੇ ਵਿੱਚ ਜਿਨ੍ਹਾਂ ਦੇ ਬਿਸਤਰੇ ਨਹੀਂ ਹੈਗੇ ਅੱਜ, ਉਹਨਾਂ ਨੂੰ ਮੰਜੀਆਂ ਵੀ ਚਾਹੀਦੀਆਂ ਤੇ ਬਿਸਤਰੇ ਵੀ ਚਾਹੀਦੇ ਨੇ। ਤੇ ਮੈਂ ਇਸ ਤਰੀਕੇ ਦੀ ਲੋਕਾਂ ਤੱਕ ਪ੍ਰਚਾਰ ਕਰਾਂਗਾ ਔਰ ਪ੍ਰਸ਼ਾਸਨ ਨੂੰ ਇੱਕ ਰਿਪੋਰਟ ਬਣਾ ਕੇ ਦਿਆਂਗਾ ਸਰਕਾਰ ਨੂੰ ਕਿ ਮੈਂ ਜੋ ਦੇਖ ਕੇ ਆਇਆ ਵਾਂ, ਸੱਤ ਅੱਠ ਦਿਨ ਬਾਅਦ ਇੱਥੇ ਹਾਲ ਬਹੁਤ ਬੁਰਾ ਹੋਣ ਵਾਲਾ ਹੈ।
ਜੀ। ਅੱਛਾ ਸ਼ੰਟੀ ਜੀ, ਉਹਦੇ ਲਈ ਤਾਂ ਫਿਰ ਸਾਰੀਆਂ ਮੈਡੀਕਲ ਸਹੂਲਤਾਂ ਦੀ ਜ਼ਿਆਦਾ ਲੋੜ ਪੈ ਗਈ, ਡਾਕਟਰੀ ਟੀਮਾਂ ਦੀ, ਜਿਸ ਤਰ੍ਹਾਂ ਤੁਸੀਂ ਦੱਸਿਆ ਜਿਹੜੇ ਫੋਗਿੰਗ ਸਪਰੇਅ ਪੰਪ, ਹੋਰ ਸਾਰੀਆਂ ਇਹਨਾਂ ਚੀਜ਼ਾਂ ਦੀ, ਪਰ ਮੈਡੀਕਲ ਸਹੂਲਤਾਂ ਦੀ, ਮੈਡੀਕਲ ਟੀਮਾਂ ਦੀ ਵੱਧ ਲੋੜ ਪਏਗੀ।
ਪਰਸੋਂ, ਸੌਰੀ, ਕੱਲ ਜਿਹੜੀ ਘੋਸ਼ਣਾ ਹੋਈ ਹੈ, ਉਹਦੇ ਚ ਆਲਰੇਡੀ ਹੈਗਾ ਕਿ ਚੌਦਾਂ ਸੌ ਜਗ੍ਹਾ ਤੇ ਇਹਨਾਂ ਨੇ ਇੱਕ ਇੱਕ ਨੋਡਲ ਅਫੀਸਰ ਅਪਾਇੰਟ ਕਰਤਾ ਹੈ, ਜੋ ਮੈਂ ਪੜ੍ਹ ਰਿਹਾ ਸੀ।
ਜੀ ਜੀ
ਬਹੁਤ ਵਧੀਆ ਕੀਤਾ, ਕਰਨਾ ਹੀ ਚਾਹੀਦਾ ਸੀ, ਕਿਉਂਕਿ ਹੁਣ ਇੱਕ ਪਿੰਡ ਵਾਲਾ ਤੇ ਕਿਤੇ ਜਾਏਗਾ ਨਹੀਂ ਜੀ ਐਸਡੀਐਮ ਸਾਹਿਬ ਕੋਲ ਜਾਂ ਡੀਐਮ ਸਾਹਿਬ ਕੋਲ। ਐਸਡੀਐਮ ਖੁਦ ਚੱਲ ਕੇ ਆਣਗੇ, ਹੋਰ ਵੀ ਜਿਹੜੇ ਨੋਡਲ ਅਫੀਸਰ ਬਣਾਉਣੇ ਖੁਦ ਚੱਲ ਕੇ ਆਣਗੇ, ਉਹ ਲਿਖ ਕੇ ਲੈ ਕੇ ਜਾਣਗੇ ਇੱਥੇ ਕਿਸ ਚੀਜ਼ ਦੀ ਲੋੜ ਹੈਗੀ ਹੈ, ਕਿ ਦਵਾਈ ਦੀ ਲੋੜ ਹੈ, ਇੱਥੇ ਸਪਿਰਿਟ ਦੀ ਲੋੜ ਹੈ, ਇੱਥੇ ਫੋਗਿੰਗ ਵਾਲੀ ਮਸ਼ੀਨਾਂ ਦੀ ਲੋੜ ਹੈ ਜਾਂ ਜਾਂ ਦਵਾਈ ਤਰਕਾਉਣ ਵਾਲੇ ਪੰਪ ਦੀ ਲੋੜ ਹੈ। ਇਸ ਕਰਕੇ ਮੈਨੂੰ ਲੱਗਦਾ ਹੈ ਕਿ ਦੋ ਤਿੰਨ ਦਿਨ ਚ ਇਹਦੇ 'ਤੇ ਪੂਰਾ ਜੋ ਹੈ ਅਮਲ ਹੋਣਾ ਸ਼ੁਰੂ ਹੋ ਜਾਏਗਾ, ਕਿਉਂਕਿ ਰਿਪੋਰਟ ਅਗਰ ਢੰਗ ਨਾਲ ਮੈਂ ਦਿਆਂਗਾ ਤੇ ਮੈਨੂੰ ਅਸੀਂ ਕੋਈ ਅਹਿਸਾਨ ਨਹੀਂ ਕਰਾਂਗੇ ਜੀ।
ਜੀ।
ਇਹ ਇਹਨਾਂ ਦਾ ਹਿਊਮਨ ਰਾਈਟ ਬਣਦਾ ਹੈਗਾ, ਇੱਕ ਮਾਨਵ ਅਧਿਕਾਰ ਬਣਦਾ ਹੈ ਕਿ ਇਹਨਾਂ ਨੂੰ ਜ਼ਿੰਦਗੀ ਵੀ ਦੇਣ ਦਾ ਸਾਡਾ ਫਰਜ਼ ਹੈ ਤੇ ਜੀਣ ਰੱਖਣ ਵਾਸਤੇ ਜੋ ਸਾਧਨ ਨੇ ਉਹ ਵੀ ਦੇਣੇ ਪੈਣਗੇ ਸਾਨੂੰ।
ਨਹੀਂ, ਉਹ ਆਬਵੀਅਸ, ਉਹ ਤੇ ਸਰਕਾਰ ਦੀ ਜ਼ਿੰਮੇਵਾਰੀ ਆ ਨਾ ਸੋਸ਼ਲ ਸਿਕਿਉਰਿਟੀ।
ਬਿਲਕੁਲ ਹੈਗੀ ਹੈ, ਲੇਕਿਨ ਮੈਂ ਇਸੇ ਕਰਕੇ ਕਹਿ ਰਿਹਾ ਕਿ ਹੋ ਸਕਦਾ ਕਿ ਗੱਲ ਉੱਥੇ ਤੱਕ ਨਾ ਪਹੁੰਚਦੀ, ਲੇਕਿਨ ਜਦੋਂ ਨੋਡਲ ਅਫੀਸਰ ਬੈਠ ਜਾਣਗੇ ਜਾ ਕੇ, ਕਿਸੇ ਦਾ ਪਸ਼ੂ ਗਿਆ, ਕਿਸੇ ਦਾ ਬੰਦਾ ਗਿਆ, ਘਰਾਂ ਨਹੀਂ ਲੱਭ ਰਿਹਾ, ਗੁਆਚਿਆ ਹੋਇਆ ਹੈ, ਜਾਂ ਸਮਾਨ ਚਲਾ ਗਿਆ ਉਹਦਾ ਔਰ ਉਹਦੀ ਜ਼ਮੀਨ ਬਹੁਤ ਬੇਕਾਰ ਹੋ ਗਈ, ਉਹ ਸਾਰਾ ਲਿਖਤ ਵਿੱਚ ਆ ਜਾਏਗਾ।
ਜਦੋਂ ਇਹ ਲੋਕ ਟੈਕਸ ਸਰਕਾਰ ਨੂੰ ਦਿੰਦੇ ਆ ਤਾਂ ਸਰਕਾਰ ਦੀ ਜ਼ਿੰਮੇਵਾਰੀ।
ਜਦੋਂ ਫਾਰਮ ਘਰ ਬੈਠੇ ਭਰਿਆ ਜਾਏਗਾ ਤੇ ਬਹੁਤ ਲੋਕਾਂ ਨੂੰ ਸਹੂਲਤ ਹੋ ਜਾਏਗੀ।
ਅੱਛਾ ਸ਼ੰਟੀ, ਤੁਸੀਂ ਤਾਂ ਨਿਰਸਵਾਰਥ ਸੇਵਾ ਕਰਦੇ ਰਹੇ ਹੋ, ਜੋ ਤੁਸੀਂ ਕਰੋਨਾ ਕਾਲ 'ਚ ਕੀਤਾ, ਜਿਵੇਂ ਮੈਂ ਪਹਿਲਾਂ ਵੀ ਦੱਸਿਆ, ਉਹ ਮਿਸਾਲ ਆ, ਬਹੁਤ ਵੱਡੀ ਮਿਸਾਲ ਆ ਉਹ। ਪਰ ਇੱਥੇ ਜਿਵੇਂ ਤੁਸੀਂ ਹੁਣ ਵੀ ਦੇਖਿਆ ਜਾਂ ਹੋਰ ਬੰਨਾਂ ਤੇ ਵੀ ਤੁਸੀਂ ਆਸੇ-ਪਾਸੇ ਅੰਮ੍ਰਿਤਸਰ ਸਾਈਡ ਜਾਂ ਕਿਸੇ ਦੂਜੇ ਡੇਰਾ ਬਾਬਾ ਨਾਨਕ ਵਾਲੇ ਪਾਸੇ ਜਾਓਗੇ ਤਾਂ ਤੁਹਾਨੂੰ ਦੇਖਣ ਨੂੰ ਇਹ ਚੀਜ਼ਾਂ ਮਿਲਣਗੀਆਂ। ਪਰ ਇੱਥੇ ਲੋਕਾਂ ਦਾ, ਆਮ ਲੋਕਾਂ ਦਾ ਜਾਂ ਪੀੜਤਾਂ ਦਾ ਵੀ ਸਰਕਾਰ ਦੇ ਨਾਲ ਬਹੁਤ ਸ਼ਿਕਵਾ ਰਿਹਾ ਹੈਗਾ। ਤੁਸੀਂ ਇਹ ਚੀਜ਼ਾਂ ਖੁਦ ਵੀ ਮਹਿਸੂਸ ਕਰੋਗੇ ਜਿਵੇਂ ਜਿਵੇਂ ਵਿਚਰੋਗੇ ਕਿ ਮਦਦ ਕੌਣ ਕਰ ਰਹੇ ਆ। ਆਮ ਲੋਕ ਪੰਜਾਬ ਦੇ, ਹਰਿਆਣੇ ਦੇ, ਰਾਜਸਥਾਨ ਦੇ ਆਏ ਨੇ, ਦਿੱਲੀੋਂ ਲੋਕ ਆਏ ਨੇ, ਆਮ ਲੋਕ ਮਦਦ ਕਰ ਰਹੇ ਨੇ, ਪਰ ਪ੍ਰਸ਼ਾਸਨ ਦਾ ਉਹਨਾਂ ਨਹੀਂ ਦੇਖਿਆ, ਕਿਉਂਕਿ ਗਾਇਕ ਖਾਸ ਕਰ ਪੰਜਾਬ ਦੀ ਮਿਊਜ਼ਿਕ ਇੰਡਸਟਰੀ, ਫਿਲਮ ਇੰਡਸਟਰੀ ਇਸ ਵੇਲੇ ਬਹੁਤ ਮਦਦ ਕਰ ਰਹੀ ਆ ਲਗਾਤਾਰ ਮਚ, ਪਰ ਸਰਕਾਰ ਦੇ ਨਾਲ ਲੋਕਾਂ ਦਾ ਕਿਤੇ ਨਾ ਕਿਤੇ ਰੋਸਾ ਰਿਹਾ ਕਿ ਸਰਕਾਰ ਜਿੰਨੀ ਗਰਾਊਂਡ ਤੇ ਚਾਹੀਦੀ ਸੀ, ਕਿਉਂਕਿ ਲੋਕ ਕਹਿੰਦੇ ਸੀ ਟੈਕਸ ਸਰਕਾਰ ਨੂੰ ਦਿੰਦੇ ਆ, ਗਾਇਕਾਂ ਨੂੰ ਜਾਂ ਐਕਟਰਾਂ ਨੂੰ ਜਾਂ ਸਮਾਜ ਸੇਵੀਆਂ ਨੂੰ ਨਹੀਂ, ਉਹਨਾਂ ਦੀ ਤੇ ਸਵੈ ਇੱਛਾ, ਉਹ ਤਾਂ ਇੱਛਾ ਮੁਤਾਬਕ ਕਰ ਰਹੇ ਨੇ, ਪਰ ਸਰਕਾਰ ਉਨੀ ਕਿਤੇ ਗਰਾਊਂਡ ਤੇ ਨਜ਼ਰ ਨਹੀਂ ਆਈ। ਤੁਸੀਂ
ਦੇਖੋ, ਮੈਂ ਕੋਈ ਸਰਕਾਰੀ ਬੰਦਾ ਨਹੀਂ ਹਾਂ, as a as a government representative ਮੈਂ ਇੱਥੇ ਨਹੀਂ ਆਇਆ ਹਾਂ।
ਜੀ
ਮੈਂ ਸ਼ਹੀਦ ਭਗਤ ਸਿੰਘ ਸੇਵਾ ਦਲ ਦੀ ਤਰਫੋਂ ਆਇਆ ਹਾਂ ਔਰ ਅੱਜ ਨਹੀਂ ਆਇਆ, ਅੱਜ ਗਿਆਰ੍ਹਵਾਂ ਦਿਨ ਹੈ।
ਜੀ
ਸਾਡੀਆਂ ਐਂਬੂਲੈਂਸਸ ਬਟਾਲਾ, ਗੁਰਦਾਸਪੁਰ, ਜਗ੍ਹਾ ਜਗ੍ਹਾ ਬੜਾ ਹਰ ਜਗ੍ਹਾ ਤੇ ਲੱਗੀਆਂ ਹੋਈਆਂ ਨੇ, ਤਰਨ ਤਾਰਨ ਜਿੱਥੇ ਜਿੱਥੇ ਲੱਗੀਆਂ ਨੇ। ਸਾਡਾ ਸਾਥ ਸਨ ਫਾਊਂਡੇਸ਼ਨ ਨੇ ਵੀ ਦਿੱਤਾ। ਅਸੀਂ ਅੱਜ ਕਿਸ਼ਤੀਆਂ ਵੀ ਲਿਆਏ ਹਾਂ, ਦੋ ਕਿਸ਼ਤੀਆਂ ਵੀ ਲਈਆਂ ਅਸੀਂ ਹੰਸਪਾਲ ਜੀ ਕੋਲੋਂ, ਉਹਨਾਂ ਨੇ ਸਾਨੂੰ ਡੋਨੇਟ ਕੀਤੀਆਂ ਨੇ, ਅਸੀਂ ਉਹ ਵੀ ਇੱਥੇ ਲੈ ਕੇ ਆਏ ਹਾਂ।
ਜੀ ਜੀ ਜੀ
ਮੇਰਾ ਮਕਸਦ ਇਹ ਹੈ ਕਿ ਸਾਡੀ ਜਿਹੜੀ ਗਰਾਊਂਡ ਜ਼ੀਰੋ ਦੀ ਰਿਪੋਰਟ ਹੈ, ਇਹ ਸਹੀ ਜਗ੍ਹਾ ਪਹੁੰਚ ਰਹੀ ਹੈ ਕਿ ਨਹੀਂ ਪਹੁੰਚ ਰਹੀ।
ਜੀ
ਜਿਹੜੀ ਜਿੱਥੇ ਤੱਕ ਤੁਸੀਂ ਗੱਲ ਕਹੀ ਕਿ ਲੋਕ ਸਰਕਾਰ ਕੋਲੋਂ ਨਾ ਖੁਸ਼ ਨੇ, ਮੈਂ ਫਿਰ ਕਹਾਂਗਾ ਕਿ ਪਹਿਲੇ ਦੋ ਚਾਰ ਦਿਨ 'ਚ ਕੋਈ ਵੀ ਡਿਜ਼ਾਸਟਰ ਆਉਂਦਾ ਹੈ ਤਾਂ ਉਹਦਾ ਸਰੂਪ ਨਹੀਂ ਪਤਾ ਲੱਗਦਾ, ਚਾਹੇ ਭੂਚਾਲ ਹੈ, ਚਾਹੇ ਤੂਫਾਨ ਹੈ, ਚਾਹੇ ਹੜ੍ਹ ਹੈ।
ਜੀ
ਹਫ਼ਤੇ ਬਾਅਦ ਉਹਦੀਆਂ ਕਮੀਆਂ ਪਤਾ ਲੱਗਣੀ ਸ਼ੁਰੂ ਹੁੰਦੀਆਂ ਨੇ, ਤਾਂ ਤੱਕ ਸਰਕਾਰ ਵੀ ਸੁਚੇਤ ਹੋ ਜਾਂਦੀ ਹੈ, ਸੰਸਾਧਨ ਵੀ ਆ ਜਾਂਦੇ ਨੇ, ਮੈਡੀਕਲ ਟੀਮਾਂ ਵੀ ਆ ਜਾਂਦੀਆਂ ਨੇ, ਡਿਜ਼ਾਸਟਰ ਟੀਮਾਂ ਵੀ ਆ ਜਾਂਦੀਆਂ ਨੇ। ਤੇ ਮੈਨੂੰ ਲੱਗਦਾ ਜਿਸ ਹਿਸਾਬ ਨਾਲ ਕੱਲ੍ਹ ਕੈਬਨਿਟ ਦੀ ਮੀਟਿੰਗ ਵਿੱਚ ਪਾਸ ਕੀਤਾ ਗਿਆ, ਹੁਣ ਉਹਨਾਂ ਨੂੰ ਕਰਨਾ ਹੀ ਪਏਗਾ ਔਰ ਕਰਨਾ ਚਾਹੀਦਾ ਹੈ, ਮਾਨਵਤਾ ਵਾਸਤੇ ਕਰਨਾ ਚਾਹੀਦਾ। ਜਿਵੇਂ ਮੈਨੂੰ ਇਹ ਦੱਸ ਰਹੇ ਸੀ ਕਿ ਇੱਥੇ ਮੁੱਖ ਮੰਤਰੀ ਖੁਦ ਆਇਆ ਚੱਲ ਕੇ, ਸੌਰੀ ਕੇਜਰੀਵਾਲ ਜੀ ਵੀ ਆਏ ਖੁਦ ਚੱਲ ਕੇ, ਇਹਨਾਂ ਨੇ ਦੱਸਿਆ ਮੈਨੂੰ, ਮੈਨੂੰ ਤਾਂ ਨਹੀਂ ਪਤਾ ਸੀ।
ਜੀ ਜੀ ਜੀ
ਤੇ ਮੇਰਾ ਫਰਜ਼ ਬਣਦਾ ਕਿ ਮੈਂ ਇਸ ਆਵਾਜ਼ ਨੂੰ ਤੁਹਾਡੇ ਮੀਡੀਆ ਦੇ ਰਾਹੀਂ ਔਰ ਆਪਣੇ ਸੋਸ਼ਲ ਮੀਡੀਆ ਰਾਹੀਂ, ਕਿਉਂਕਿ ਮੇਰੇ ਵੀ ਕੋਈ ਸਵਾ ਕਰੋੜ ਦੇ ਕਰੀਬ ਫੋਲੋਅਰ ਹੈਗੇ ਨੇ, ਮੈਂ ਇਹਨੂੰ ਪਹੁੰਚਾਵਾਂਗਾ। ਮੈਂ ਲੋਕਾਂ ਅੱਗੇ ਅਪੀਲ ਕਰਾਂਗਾ ਕਿ ਖਾਣ ਪੀਣ ਦਾ ਸਮਾਨ ਨਾ ਭੇਜੋ ਇੱਥੇ, ਜੋ ਇਹਨਾਂ ਦੇ ਘਰ ਦੀ ਨੀਡਸ ਹੈਗੀ ਹੈ ਤੁਸੀਂ ਉਹ ਭੇਜੋ, ਚਾਹੇ ਉਹ ਬਿਸਤਰੇ ਨੇ, ਚਾਹੇ ਬਲੀਚਿੰਗ ਪਾਊਡਰ ਹੈ, ਚਾਹੇ ਫਿਨਾਇਲ ਹੈ, ਡਿਟੋਲ ਹੈ, ਇਸ ਤਰੀਕੇ ਦੀ ਚੀਜ਼ਾਂ ਭੇਜੋ, ਕਿਉਂਕਿ ਅਗਲਾ ਆਉਣ ਵਾਲਾ ਦਸ ਪੰਦਰਾਂ ਦਿਨਾਂ ਨਾਲ ਅਸੀਂ ਬਹੁਤ ਮਾੜੇ ਰਹਿਣਗੇ ਜੀ।
ਅੱਛਾ ਸ਼ੰਟੀ ਜੀ, ਜਿਸ ਤਰ੍ਹਾਂ ਤੁਸੀਂ ਆਏ ਹੋ, ਤੁਸੀਂ ਹੋ, ਤੁਹਾਡੇ ਨਾਲ ਤੁਹਾਡੇ ਦੋ ਚਾਰ ਜਿਹੜੀ ਸੰਸਥਾ ਤੋਂ ਲਾ ਲਓ ਜਾਂ ਤੁਹਾਡੇ ਦੋ ਚਾਰ ਆਪਣੇ ਪਰਸਨਲ ਬੰਦੇ ਹੈਗੇ ਆ ਦੋ ਚਾਰ ਨੇ ਨਾਲ, ਪਰ ਜਦੋਂ ਕੋਈ ਵੱਡਾ ਲੀਡਰ ਇੱਥੇ ਆਉਂਦਾ, ਮੈਂ ਚਾਹੂੰਗਾ ਇਹ ਵੀ ਤੁਸੀਂ ਅਪੀਲ ਕਰੋ। ਜਿਸ ਤਰ੍ਹਾਂ ਕੇਜਰੀਵਾਲ ਦੀ ਤੁਸੀਂ ਗੱਲ ਕੀਤੀ, ਇਸ ਇਹ ਕਰੀਬ ਪੈਂਤੀ ਪਿੰਡਾਂ ਨੂੰ ਇੱਕੋ ਇੱਕ ਪੁਲ ਆ ਜਿਹੜਾ ਦੂਜੇ ਪਾਸੇ ਜੋੜਦਾ, ਪਰ ਜਦੋਂ ਕੇਜਰੀਵਾਲ ਆਉਂਦੇ ਨੇ ਉਸ ਦਿਨ ਸਾਰੀ ਸੇਵਾ ਬੰਦ ਹੋ ਜਾਂਦੀ ਆ, ਸਭ ਟਰਾਲੀਆਂ ਪੁਲ ਤੋਂ ਪਿੱਛੇ ਰੋਕ ਲਈਆਂ ਜਾਂਦੀਆਂ ਨੇ, ਕਿਉਂਕਿ ਜਦੋਂ ਕੋਈ ਇੱਥੇ ਵੀਪੀ ਵੀਆਈਪੀ ਆਉਂਦਾ, ਇੱਕ ਇੱਕ ਤਾਂ ਇਹ ਆਫਤ ਆ ਕੁਦਰਤੀ ਹੜ੍ਹ, ਤੇ ਦੂਜਾ ਉਹ ਵੀਆਈਪੀ ਵੀ ਲੋਕਾਂ ਲਈ ਆਫਤ ਬਣ ਕੇ ਆਉਂਦਾ। ਜੇ ਉਹ ਵੀਆਈਪੀ ਜਾਂ ਤਾਂ ਨਾ ਆਵੇ, ਜਾਂ ਆਵੇ ਤਾਂ ਤੁਹਾਡੇ ਵਾਂਗੂ ਆਵੇ।
ਦੇਖੋ, ਉਹਨਾਂ ਦੀ ਵੀ ਕੁਝ ਆਪਣੀ ਪ੍ਰੋਬਲਮਸ ਹੋਣੀਆਂ ਨੇ ਔਰ ਜ਼ਿੰਮੇਵਾਰੀਆਂ ਵੀ ਨੇ। ਅਗਰ ਕੋਈ ਵੀਆਈਪੀ ਆਇਆ ਔਰ ਉੱਥੇ ਕੋਈ ਬਦਤਮੀਜ਼ੀ ਹੋ ਗਈ ਤਾਂ ਵੀ ਉਹਨਾਂ ਦੀ ਜ਼ਿੰਮੇਵਾਰੀ ਆਏਗੀ, ਉਹ ਸਸਪੈਂਡ ਹੋ ਜਾਣਗੇ, ਤੇ ਉਹਨਾਂ ਨੂੰ ਆਪਣਾ ਕੰਮ ਤਾਂ ਕਰਨ ਦਿਓ ਜੀ। ਲੇਕਿਨ ਤੁਹਾਡੀ ਜਿਹੜੀ ਦੂਜੀ ਤੁਸੀਂ ਗੱਲ ਕਹੀ ਕਿ ਇੰਡਸਟਰੀ ਇੱਥੇ ਆ ਕੇ ਮਦਦ ਕਰ ਰਹੀਆਂ ਨੇ, ਗਾਇਕ ਨੇ, ਅੱਛੇ ਅੱਛੇ ਲੋਕ ਆ ਰਹੇ ਨੇ, ਪਰ ਦੂਜੀ ਤਰਫ ਮੈਂ ਦੱਸਣਾ ਚਾਹਾਂਗਾ, ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਸਾਡੇ ਦੇਸ਼ 'ਚ ਬਾਬੇ ਬਹੁਤ ਨੇ। ਰੋਜ਼ ਇੱਕ ਨਵੇਂ ਬਾਬੇ ਦਾ ਕਥਾ ਅਸੀਂ ਸੁਣ ਰਹੇ ਹੁੰਦੇ ਹਾਂ। ਹਜੇ ਤੱਕ ਕਿਸੇ ਵੱਡੇ ਬਾਬੇ ਨੇ, ਕਥਾਕਾਰ ਨੇ, ਕਿਸੇ ਨੇ ਵੀ, ਜਿਹੜੇ ਦੋ ਦੋ ਸੌ ਦੋ ਦੋ ਲੱਖ ਕਰੋੜ ਦੇ ਮਾਲਕ ਹੈਗੇ ਨੇ, ਜਿਹੜੇ ਕੋਈ ਯੋਗ ਕਰਕੇ ਦਿਖਾ ਰਹੇ ਨੇ, ਕੋਈ ਕੁਛ ਦਿਖਾ ਰਹੇ ਨੇ, ਕਿਸੇ ਨੇ ਅਪੀਲ ਨਹੀਂ ਕੀਤੀ ਪੰਜਾਬ ਵਾਸਤੇ। ਇਹ ਉਹ ਪੰਜਾਬ ਹੈ ਜਿਹੜਾ ਹਰ ਜਗ੍ਹਾ ਤਿਆਰ ਹੋ ਜਾਂਦਾ, ਚਾਹੇ ਦੇਸ਼ ਹੋ ਚਾਹੇ ਦੁਨੀਆ ਹੋ, ਕਿਤੇ ਸਭ ਤੋਂ ਪਹਿਲੇ ਪੰਜਾਬ ਖੜਾ ਹੁੰਦਾ। ਕਿਸੇ ਬਾਬੇ ਨੇ ਆਪਣੇ ਕੋਲੋਂ ਦੋ ਰੁਪਏ ਕੱਢ ਕੇ ਇੱਥੇ ਨਹੀਂ ਭੇਜੇ ਹੈਗੇ। ਖਾਸ ਕਰਕੇ ਮੈਂ ਕਹਿਣਾ ਜਾ ਰਿਹਾ, ਤੁਸੀਂ ਸਮਝ ਰਹੇ ਹੈਗੇ ਤੁਸੀਂ ਜਿਹੜੇ ਸਾਡੇ ਪੰਜਾਬ ਦੇ ਨੇ।
ਜੀ ਜੀ ਬਿਲਕੁਲ। ਇਸ ਜਿੱਥੇ ਆਪਾਂ ਖੜੇ ਹਾਂ ਦੁਆਬੇ ਦੀ ਧਰਤੀ ਤੇ, ਇੱਥੇ ਵੀ ਬਹੁਤ ਵੱਡੇ ਵੱਡੇ ਡੇਰੇ ਆ।
ਮੇਰਾ ਸਭ ਅੱਗੇ ਹੱਥ ਜੋੜ ਕੇ ਬੇਨਤੀ ਹੈ, ਮੈਂ ਕਿਸੇ ਨੂੰ ਤਾਨਾ ਨਹੀਂ ਦੇ ਰਿਹਾ, ਨਾ ਮੈਂ ਨਾਮ ਲੈ ਰਿਹਾ ਕਿਸੇ ਦਾ। ਨੈਤਿਕ ਫਰਜ਼ ਬਣਦਾ ਜੀ, ਉਹਨਾਂ ਦੇ ਫੋਲੋਵਰ ਹੀ ਇੰਨੇ ਹੈ, ਜੇ ਇੱਕ ਇੱਕ ਰੁਪਿਆ ਵੀ ਦੇਣ ਤੇ ਬਹੁਤ ਵੱਡੀ ਇੱਥੇ ਸਮਰਿੱਧੀ ਆ ਸਕਦੀ ਹੈ। ਅਸੀਂ ਇਸ ਔਖੀ ਘੜੀ ਦੇ ਵਿੱਚ ਸਾਰੇ ਪੰਜਾਬ ਦੇ ਨਾਲ ਸਾਰੀ ਪੰਜਾਬੀਅਤ ਵੀ ਖੜੀ ਹੈ। ਮੈਂ ਦੇਖ ਰਿਹਾ ਕਿ ਇੱਥੇ ਸਾਡੇ ਮੁਸਲਿਮ ਭਰਾ ਵੀ ਬਹੁਤ ਆਏ ਹੋਏ ਨੇ, ਔਰ ਮੈਂ ਹੁਣ ਦਿੱਲੀ ਤੋਂ ਆ ਰਿਹਾ ਸੀ, ਘੱਟੋ ਘੱਟ ਦੋ ਸੌ ਟਰੱਕ ਮੈਂ ਦੇਖਿਆ ਜਿਹੜਾ ਕਿ ਦੂਜੇ ਕਮਿਊਨਿਟੀ ਦੇ ਲੋਕ ਭਰ ਭਰ ਕੇ ਲੈ ਕੇ ਆ ਰਹੇ ਨੇ, ਤੇ ਕਿਤੇ ਨਾ ਕਿਤੇ ਤੇ ਲੋਕਾਂ ਦੇ ਵਿੱਚ ਮਾਨਵਤਾ ਹੈਗੀ ਹੈ ਜੀ। ਉਹ ਕਹਿੰਦੇ ਨਾ ਕਿ ਆਪਣੇ ਲਈ ਜੀਏ ਤਾਂ ਕਿਆ ਜੀਏ, ਤੂੰ ਜੀਏ ਦਿਲ ਜਮਾਨੇ ਕੇ ਲਈ। ਸਾਡਾ ਫਰਜ਼ ਬਣਦਾ ਹੈ, ਮੈਂ ਆਪਣੀ ਤਰਫੋਂ ਤੇ ਸ਼ਹੀਦ ਭਗਤ ਸਿੰਘ ਸੇਵਾ ਦਲ ਦੀ ਤਰਫੋਂ ਇਹਨਾਂ ਲੋਕਾਂ ਨੂੰ ਪੂਰੀ ਸਿੰਪੈਥੀ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੁਕਰੀਆ ਸ਼ੰਟੀ ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਅੱਖਰ ਦੇ ਨਾਲ ਜੁੜੇ। ਤਾਂ ਤੁਹਾਡਾ ਵੀ ਸਭ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਖਰ ਦੇ ਨਾਲ ਜੁੜੇ।